ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਆਪਣੀ ਨੀਂਦ ਨੂੰ ਨਾ ਪਿਆਰ ਕਰਕੇ ਪੜ੍ਹਾਈ ਦੇ ਲਈ ਸਮਾਂ ਕੱਢਿਆ, ਜਿਨ੍ਹਾਂ ਨੂੰ ਅੱਜ ਇਸ ਸਟੇਜ ਤੋਂ ਸਨਮਾਨਿਤ ਕੀਤਾ ਜਾਣਾ ਹੈ। ਪਿਆਰੇ ਬੱਚਿਓ, ਇਹ ਬਹੁਤ ਵੱਡੀ ਜਿੱਤ ਹੁੰਦੀ ਆ ਕਿ ਕਿਸੇ ਨੇ ਕਿਸੇ ਕਾਫਲੇ ਤੋਂ ਅੱਗੇ ਜਾ ਕੇ ਜਿੱਤ ਪ੍ਰਾਪਤ ਕਰ ਲੈਣੀ। ਇਹਦਾ ਜਿਹੜਾ ਸਿਹਰਾ ਹੈ, ਉਹ ਤੁਹਾਡੇ ਮੁੱਖ ਅਧਿਆਪਕ ਮੋਹਨ ਲਾਲ ਜੀ ਦੇ ਸਿਰ ਤੇ ਜਾਂਦਾ ਹੈ, ਇਹਨਾਂ ਦੇ ਜਿਹੜਾ ਸਟਾਫ ਆ ਉਹਨਾਂ ਦੇ ਸਿਰ ਤੇ ਜਾਂਦਾ ਹੈ। ਮੈਂ ਤੁਹਾਡੇ ਨਾਲ ਸਮਾਜਿਕ ਤੇ ਤੁਹਾਡੀ ਪੜ੍ਹਾਈ ਦੀਆਂ ਚੰਦ ਲਾਈਨਾਂ ਦੇ ਵਿੱਚ ਹੀ ਤੁਹਾਡੇ ਨਾਲ ਗੱਲਾਂ ਕਰਾਂਗਾ। ਸਭ ਤੋਂ ਪਹਿਲੀ ਚੀਜ਼ ਆ ਵਿੱਦਿਆ, ਕਿ ਜਿਹੜੀ ਵਿੱਦਿਆ ਹੈ ਉਹ ਸਾਡਾ ਤੀਜਾ ਨੇਤਰ ਆ। ਸਾਰੇ ਹੀ ਆਪਾਂ ਕਹਿੰਦੇ ਆ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜਿਹੜਾ ਵਿੱਦਿਆ ਦਾ ਤੀਜਾ ਨੇਤਰ ਆ, ਉਹ ਖੁੱਲ੍ਹਦਾ ਕਿੱਥੇ ਆ ਕੇ ਆ? ਇਸ ਮੰਦਰ ਦੇ ਅੰਦਰ, ਜਿਹਨੂੰ ਅਸੀਂ ਸਕੂਲ ਦਾ ਨਾਂ ਦਿੰਨੇ ਆ। ਇਹ ਸਾਰੇ ਧਰਮਾਂ ਤੋਂ, ਸਾਰੇ ਮੰਦਰਾਂ ਤੋਂ ਵੱਡਾ ਮੰਦਰ ਆ ਸਾਡਾ ਇਹ ਜਿਹੜਾ ਸਕੂਲ ਆ, ਜਿੱਥੋਂ ਸਿੱਖ ਕੇ ਅਸੀਂ ਆਪਣੇ ਆਪ ਨੂੰ ਅੱਗੇ ਸੁਨਹਿਰੀ ਬਣਾਉਣਾ ਹੁੰਦਾ ਹੈ। ਪੜ੍ਹਾਈ ਉਹ ਚੀਜ਼ ਆ, ਉਹ ਇਹਦੇ ਖੰਭ ਨੇ ਜਿਹੜੇ ਤੁਹਾਨੂੰ ਉੱਡਣ ਦੇ ਵਿੱਚ ਹਰ ਪੱਖ ਤੁਹਾਡੀ ਸਹਾਇਤਾ ਕਰਦੇ ਨੇ। ਅਗਰ ਤੁਸੀਂ ਉਚਾਈਆਂ ਵੱਲ ਨੂੰ ਉੱਡਣਾ ਹੈ ਤਾਂ ਸਾਨੂੰ ਜਿਹੜੀ ਸਾਡੀ ਵਿੱਦਿਆ ਹੈ, ਇਹ ਬਹੁਤ ਜ਼ਰੂਰੀ ਆ। ਇਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ? ਬੱਚਿਓ, ਇੱਕ ਕਹਿਣ ਨੂੰ ਲਵ, ਆਪਾਂ ਲਵ ਕਹਿੰਦੇ ਆ, ਕਈ ਇਸ ਨੂੰ ਬਹੁਤ ਭੈੜਾ ਸ਼ਬਦ ਸਮਝਦੇ ਨੇ, ਕਹਿੰਦੇ ਲਵ ਕਰ ਲਿਆ ਉਹਨੇ। ਪਰ ਲਵ ਦੇ ਲਈ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਬੱਚਿਓ, ਤੁਸੀਂ ਲਵ ਕਰੋ, ਤੁਸੀਂ ਪਿਆਰ ਕਰੋ, ਪਰ ਕਰੋ ਕਿਹਨਾਂ ਨੂੰ? ਆਪਣੀਆਂ ਕਾਪੀਆਂ ਤੇ ਕਿਤਾਬਾਂ ਨੂੰ। ਜਿਸ ਚੀਜ਼ ਨਾਲ ਸਾਡਾ ਪਿਆਰ ਹੁੰਦਾ ਹੈ, ਉਹ ਚੀਜ਼ ਸਾਨੂੰ ਬਹੁਤ ਮਨਮੋਹਣੀ ਲੱਗਦੀ ਆ। ਅਸੀਂ ਉਸ ਨੂੰ ਆਪਣੇ ਤੋਂ ਪਰੇ ਨਹੀਂ ਕਰਦੇ, ਚਾਹੇ ਉਹ ਮਾਂ ਨੂੰ ਪਿਆਰ ਕਰਦੇ ਆ, ਚਾਹੇ ਮਾਂ ਪੁੱਤ ਨੂੰ ਪਿਆਰ ਕਰਦੀ ਆ, ਉਹ ਲੁਕੋ ਲੁਕੋ ਕੇ ਚੀਜ਼ਾਂ ਪੁੱਤ ਨੂੰ ਦਿੰਦੀ ਆ।